ਐਨਕਾਂ ਲਾ ਦੇਣੀ ਹੈ ਹਨਾ, ਕਿਉਂਕਿ ਮੈਂ ਤਾਂ ਸਕੂਟਰੀ ਨਹੀਂ ਚੱਲਣੀ ਹੈ ਧੁੱਪ ਦੇ ਵਿੱਚ। ਠੀਕ ਲੱਗਦੀ ਆ ਵੀ?
ਯੈਸ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ, ਟਾਈਮ ਹੋ ਗਿਆ ਢਾਈ ਦਾ ਟਾਈਮ ਹੋ ਗਿਆ, ਕੰਮ ਕਾਰ ਆਪਣੇ ਨਿਬੜ ਗਿਆ। ਅੱਜ ਸੰਡੇ ਦਾ ਦਿਨ ਆ ਤੇ ਕੱਪੜੇ ਲੀੜੇ ਆਪਾਂ ਨੇ ਧੋਤੇ ਹਨਾ। ਤੇ ਹੁਣ ਸੀਗੇ ਸਾਡੇ ਥੋੜੇ ਜਿਹੇ ਸਮਾਨ ਲੈ ਕੇ ਆਉਣ ਵਾਲਾ ਸੀਗਾ, ਜਿਵੇਂ ਥੋੜੇ ਸੌਦੇ ਜਿਹੇ ਲੈ ਕੇ ਆਉਣ ਵਾਲੇ ਸੀਗੇ, ਖਤਮ ਹੋਏ ਹੋਏ ਸੀਗੇ। ਤੇ ਕੁਝ ਬੱਚਿਆਂ ਦੇ ਇੱਕ ਤਰੀਕ ਨੂੰ ਐਗਜ਼ਾਮ ਆ, ਕੁਛ ਇਹਨਾਂ ਦਾ ਹਨਾ ਪੈਨ ਵਗੈਰਾ ਹਨਾ ਸਮਾਨ ਲੈ ਕੇ ਆਉਣ ਵਾਲਾ ਸੀਗਾ ਥੋੜਾ ਜਿਹਾ। ਤੇ ਉਹ ਹੁਣ ਅਸੀਂ ਜਾਵਾਂਗੇ ਖੰਨੇ ਨੂੰ ਲੈਣ ਵਾਸਤੇ, ਕਿਉਂਕਿ ਸੈਰ ਦੇ ਪਾਪਾ ਥੋੜੇ ਬਿਜੀ ਚੱਲ ਰਹੇ, ਉਹਨਾਂ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ। ਤੇ ਤਾਂ ਕਰਕੇ ਵੀ ਹੁਣ ਸਾਨੂੰ ਸਕੂਟੀ ਤੇ ਜਾਣਾ ਪਊਗਾ। ਮੈਨੂੰ ਤਾਂ ਇਹ ਸੀਗਾ ਵੀ ਚਲੋ ਸਾਡੀ ਦੂਜੀ ਗੱਡੀ ਵਿਹਲੀ ਹੋਊਗੀ, ਪਰ ਉਹ ਵੀ ਅੱਜ ਫ੍ਰੀ ਨਹੀਂ ਹੈਗੀ, ਨਹੀਂ ਤਾਂ ਅਸੀਂ ਉਹਨਾਂ ਨੂੰ ਫੋਨ ਕਰ ਦੇਣਾ ਸੀ ਤੇ ਪਾਪਾ ਨੇ ਫਿਰ ਉਹ ਵੀਰੇ ਨੇ ਸਾਨੂੰ ਮਤਲਬ ਲੈ ਜਾਣਾ ਸੀਗਾ। ਤੇ ਹੁਣ ਨਹੀਂ ਤਾਂ ਚਾਚੂ ਨੇ ਲੈ ਜਾਣਾ ਥੋੜੇ ਮਨਪੁਰੀਏ ਨੇ ਆਪਾਂ ਨੂੰ। ਤੇ ਹੁਣ ਸਾਨੂੰ ਆਪੇ ਜਾਣਾ ਪੈਣਾ, ਆਪੇ ਕਸ਼ਟ ਕਰਨਾ ਪੈਣਾ ਸਕੂਟਰੀ ਤੇ। ਤੇ ਬਸ ਜੀ, ਹੁਣ ਅਸੀਂ ਤਿਆਰ ਵਿਆਰ ਹੋ ਗਏ। ਜ਼ਿਆਦਾ ਨਹੀਂ, ਅਸੀਂ ਆਪਣਾ ਨਾਰਮਲ, ਕਿਉਂਕਿ ਅਸੀਂ ਜ਼ਿਆਦਾ ਬਾਜ਼ਾਰ 'ਚ ਨਹੀਂ ਜਾਣਾ ਹੈਗਾ ਵੀ ਆਪਾਂ ਨੇ ਨੇੜੇ ਤੋਂ ਹੀ ਆ ਜਾਣਾ, ਨੇੜੇ ਤੋਂ ਹੀ ਆ। ਕਿਸੇ ਦਾ ਉਹ ਟੁੱਟ ਗਿਆ ਪੈਂਟ ਦਾ।
ਪੈਂਟ ਦਾ ਨਹੀਂ, ਜਿਹੜਾ ਮੇਰਾ ਕੋਟ ਨਹੀਂ ਸੀ ਉਹਦਾ ਉਹ ਟੁੱਟੀ
ਨਹੀਂ, ਪੈਂਟ ਦੀ ਹੈ ਇਹ। ਸਹਿਜ ਆ ਜਾਵੇ, ਸਹਿਜ ਆ ਜਾ, ਜਲਦੀ ਕਰ, ਆ ਜਾ, ਛੇਤੀ ਕਰ, ਜਿੰਦਾ ਲਾ ਦੇ ਬਸ, ਆਹੀ ਲਾ ਦੇ, ਆਹ ਮੂਹਰੇ ਵਾਲੀ ਚਾਬੀ ਯਾਦ ਨਾਲ ਰੱਖ ਵੀ ਨਹੀਂ ਪੁੱਤ। ਯਾਰ ਦੱਸ ਵੀ ਐਨਕ ਕਹਿ ਚੱਲਦੀ ਆ, ਮੈਨੂੰ ਤਾਂ ਸੰਗ ਲੱਗਦੀ ਆ। ਮੈਂ ਐਨਕਾਂ ਊਨਕਾਂ ਲਾਉਂਦੀ ਨਹੀਂ ਹੈਗੀ, ਮੈਂ ਆਪਣੀ ਨਿਗਾਹ ਵਾਲੀ ਜ਼ਰੂਰ ਲਾ ਲੈਂਦੀ ਸੀਗੀ, ਆ ਹੈਗੀ ਆ ਲਾਉਣ ਤੋਂ ਮੈਨੂੰ ਸੰਗ ਲੱਗਦੀ ਆ। ਕਿਆ ਜੀ ਲੱਗਦੀ ਆ? ਚੱਲ ਚਲੋ ਜੀ, ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਖੰਨੇ। ਚਲੋ।
ਸਤਿ ਸ਼੍ਰੀ ਅਕਾਲ ਜੀ, ਅਸੀਂ ਜਾ ਰਹੇ ਹਾਂ ਖੰਨੇ, ਮੰਮਾ ਦੇਖੋ ਭਜਾਈ ਜਾਂਦੇ।
ਹੈਲੋ ਜੀ, ਆ ਜਾ ਆ ਜਾ। ਜੱਸੀ ਭੈਣ, ਜੱਸੀ ਭੈਣ ਕਹਿੰਦੀ ਸੀ ਕਿ ਮਰੀ ਦੀ ਸਕੂਟਰੀ ਨਹੀਂ ਆਉਂਦੀ, ਦੇਖ ਲੈ ਭੈਣ ਆਉਂਦੀ।
ਤੇ ਹੁਣ ਅਸੀਂ ਜਾਂਦੇ ਪਏ ਆ।
ਖੰਨੇ ਨੂੰ ਜਾਂਦੇ।
ਭਜਾਓ ਮੰਮਾ, ਭਜਾਓ।
ਆਹ ਸੜਕ ਟੁੱਟੀ ਹੋਈ ਆ ਥੋੜੀ ਜਿਹੀ ਨਾ, ਸੜਕ ਖਰਾਬ।
ਇਹ ਸੜਕ ਟੁੱਟੀ ਹੋਈ ਆ ਥੋੜੀ ਜਿਹੀ। ਹਲੇ ਤਾਂ ਕੁਛ ਵੀ ਨਹੀਂ, ਅੱਗੇ ਜਾ ਕੇ ਮਿਲੂਗੀ ਹੈ ਨਾ।
ਲਓ ਜੀ।
ਲਓ ਜੀ, ਭਜਾ ਲਈ ਮੰਮਾ ਨੇ। ਚਲੋ ਹੁਣ ਆਪਾਂ ਬਾਅਦ ਚ ਮਿਲਦੇ ਹਾਂ, ਅੱਧੇ ਰਾਹ ਚ ਮਿਲਦੇ ਹਾਂ। ਵੀਰੇ ਗਾਇਸ, ਵੀਡੀਓ ਬੰਦ ਹੋਈ ਤੇ ਡਾਇਲੌਗ ਮਾਰਿਆ, ਕਹਿੰਦਾ ਕੁੜੀ ਬਾਠਾਂ ਵਾਲੀ ਆ, ਇਹ ਨਹੀਂ ਦੱਬਦੀ।
ਆਏ ਨਹੀਂ ਦਾ ਉਹਦੇ ਕੁੜੀ ਬਾਠਾਂ ਦੀ ਆ।
ਬਾਠਾਂ ਦੀ ਕੁੜੀ ਆ।
ਆ ਦੇਖੋ।
ਆ ਦੇਖੋ ਗਾਇਸ, ਇੰਨਾ ਜ਼ਿਆਦਾ ਬੁਰਾ ਹਾਲ ਆ।
ਦੋਹੇ ਦੀ ਵੀ ਨਹੀਂ
ਨਾ ਉਰੇ।
ਬਰਨ ਵਾਲੇ ਅਜੇ ਦੱਬ ਜਾਂਦੇ ਨੇ, ਬਾਠਾਂ ਵਾਲੇ ਨਹੀਂ। ਸਿੱਧੇ ਹੀ ਬਾਠਾਂ ਵਾਲੇ ਚੱਲਦੇ ਨੇ।
ਗਾਇਸ, ਮੰਮਾ ਜਦੋਂ ਪਾਪਾ ਨਾਲ ਜਾਂਦੇ ਹੁੰਦੇ ਆ ਨਾ, ਪਾਪਾ ਮੰਮਾ ਨੂੰ ਛੇੜਦੇ ਹੁੰਦੇ ਆ, ਦੇਖ ਦੇਖ ਕਿਵੇਂ ਚਲਾਉਂਦੀ ਆ, ਦੇਖ ਦੇਖ ਕਿਵੇਂ ਚਲਾਉਂਦੀ ਆ। ਤੇ ਮੰਮਾ ਨੂੰ ਐ ਲੱਗਦਾ ਵੀ ਪਾਪਾ ਵਧੀਆ ਨਹੀਂ ਚਲਾਉਂਦੇ, ਪਾਪਾ ਨੂੰ ਐ ਲੱਗਦਾ ਮੰਮਾ ਵਧੀਆ ਨਹੀਂ।
ਪਾਪਾ ਨਾ ਲੱਤਾਂ ਭੰਨਦੇ ਆਈ।
ਹੋਰ ਕੀ,
ਪਾਪਾ ਰੋਕਦੇ ਵੀ ਬਹੁਤ ਹੈ, ਭਜਾ ਦਿੰਦੇ ਨੇ।
ਪਾਪਾ ਚੌੜਾ ਕਰਦੇ ਜਾਂਦੇ ਹੁੰਦੇ ਨੇ।
ਚਲੋ ਜੀ, ਹੁਣ ਤੁਹਾਨੂੰ ਖੰਨੇ ਜਾ ਕੇ ਮਿਲਦੇ ਆ।
ਹਾਂਜੀ ਗਾਇਸ, ਅਸੀਂ ਪਹੁੰਚ ਗਏ ਖੰਨੇ। ਅੱਜ ਤਾਂ ਮਤਲਬ ਲਲਹੇੜੀ ਰੋਡ ਤੇ ਹੀ ਆ। ਆਏ ਹੋਏ, ਬਸ ਹੁਣ ਅਸੀਂ ਜਾ ਕੇ ਉਹ ਕਰਾਂਗੇ ਸ਼ਾਪਿੰਗ, ਮਤਲਬ ਸ਼ਾਪਿੰਗ ਕਰਾਂਗੇ। ਬਾਜ਼ਾਰ 'ਚ ਟਾਈਮ ਨਹੀਂ ਹੋਣਾ ਹੈਗਾ, ਹਨਾ ਮੰਮਾ? ਆਪਾਂ ਨੇ ਬਾਜ਼ਾਰ ਨਹੀਂ ਜਾਣਾ ਹੈਗਾ। ਬਸ ਮਤਲਬ ਲੈ ਕੇ ਜਾ ਕੇ ਆਵਾਂਗੇ।
ਬਾਜ਼ਾਰ ਤੋਂ ਤਾਂ ਮੈਂ ਵੀ ਵਾਪਸ ਆ ਜਾਊਂ।
ਹੂੰ ਨਾ ਮੈਂ ਸਾ ਮਤਲਬ ਇੱਥੇ ਦੇ ਜਿੱਥੋਂ ਅਸੀਂ ਸਮਾਨ ਲੈਂਦੇ ਆ।
ਮਾਰ ਲੈਂਦੇ ਆ।
ਪਾਪਾ ਨੂੰ ਉਰੇ ਆਪਣਾ ਘਰ ਬਣ
ਇਹ ਆ ਗਾਇਸ ਦੇਖੋ,
ਆਹ ਵਾਲੇ ਇੱਥੇ ਆਪਣਾ ਘਰ ਬਣ ਜਵੇ ਨਾ, ਨਾਲੇ ਤਾਂ ਬਾਜ਼ਾਰ ਨੇੜੇ, ਤੁਹਾਡਾ ਸਕੂਲ ਵੀ ਨੇੜੇ, ਸਾਰਾ ਕੁਝ ਨੇੜੇ ਹੀ ਆ ਇੱਥੇ।
ਇੱਥੇ ਹੁਣ ਨਵੇਂ ਨਵੇਂ ਪਲਾਟ ਬਣ ਰਹੇ ਨੇ। ਹਾਂਜੀ, ਕੀ ਨੇ
ਲੋਟ
ਵਿਕ ਰਹੇ ਨੇ? ਅੱਛਾ,
ਪਾਪਾ ਦਾ ਦਫ਼ਤਰ।
ਇੱਥੇ ਆਊਗਾ ਪਾਪਾ ਦਾ ਦਫ਼ਤਰ, ਉਹ ਲਿਖਿਆ ਹੋਇਆ ਪਾਪਾ ਟਰੈਵਲਸ।
ਪਾਪਾ ਦਾ ਦਫ਼ਤਰ।
ਹੋ ਰਿਹਾ ਸਾਡਾ,
ਬਸ ਜੀ, ਸਾਡੀ ਸ਼ਾਪ ਵੀ ਆਉਣੇ ਵਾਲੀ ਆ।
ਸਾਡੀ ਸ਼ਾਪ ਵੀ ਆਉਣੇ ਵਾਲੀ ਆ। ਉਹ ਸਿੱਧਾ ਉੱਥੇ ਜਾ ਕੇ ਮਿਲਦੇ ਆ। ਮੇਰੀ ਬਾਤ ਮਾਈਕ, ਹਾਂ, ਹੁਣ ਹਵਾ ਵਿੱਚ ਹਵਾ ਦੀ ਆਵਾਜ਼ ਆਉਂਦੀ ਹੋਣੀ ਆ।
ਆਪਾਂ ਨੇ ਨਾ ਮਾਈਕ ਲੈਣੇ ਨੇ।
ਮਾਈਕ ਨਾਲ ਨਾ ਸਿਰਫ ਉਹਦੀ ਓ ਆਉਂਦੀ ਹੁੰਦੀ ਆ।
ਚਲੋ ਕਰਕੇ
ਲਓ ਜੀ, ਸਾਡੀ ਅੱਜ ਸ਼ਾਪ ਹੀ ਆ ਗਈ।
ਚਲੋ ਗਾਇਸ, ਹਜੇ ਕਹਿੰਦੇ ਸ਼ਾਪ ਜਾ ਕੇ ਮਿਲਦੇ ਆ, ਸਾਡੀ ਸ਼ਾਪ ਹੀ ਆ ਗਈ। ਹਾਏ ਰੱਬਾ, ਉਹ ਰਹੀ ਸਾਡੀ ਸ਼ਾਪ।
ਲਓ
ਇੰਡੀਕੇਟਰ ਚਲਾ ਲਓ।
ਨਾ, ਬਸ ਐਵੇਂ ਮੋੜ ਲੈਣੀ ਆ।
ਦੇਖੋ ਗਾਇਸ, ਅਸੀਂ ਪਹੁੰਚ ਗਏ। ਹੁਣ ਮੰਮਾ ਸਮਾਨ ਦੇਖ ਰਹੇ ਆ ਕੀ ਲੈਣਾ। ਆ ਰਿਹਾ ਅਵੀ,
ਇੱਕ ਤਾਂ ਬਸ ਆ ਲੈ ਲੈਣੀ ਆ।
ਗਾਇਸ ਦੋਨੇ।
ਖਾ ਲਓ ਜਿਹਨੇ ਖਾਣਾ। ਨਮਕ ਲੈਣਾ, ਬਲੈਕ ਸਾਲਟ।
ਉਹ ਰਿਹਾ ਬਲੈਕ ਸੋਲਟ।
ਬਾਸਕਟ ਲਗਾ ਲਈ ਆਪਾਂ ਨੇ ਤੇ ਹੁਣ ਇਹਦੇ ਵਿੱਚ ਸੌਦੇ ਲਈ ਜਾਵਾਂਗੇ ਆਪਾਂ, ਹਨਾ ਜੀ?
ਲੱਭ ਲੈਣ ਦੇ ਜਿਹੜੇ ਜਿਹੜੇ ਆਪਾਂ ਨੂੰ ਜ਼ਰੂਰਤ ਉਹੀ ਲੈਣੇ ਆ, ਫਿਰ ਤਾਂ ਪਾਪਾ ਨਾਲ ਦੇਖਾਂਗੇ। ਹਜੇ ਜਿਹੜੀ ਮੇਨ ਜ਼ਿਆਦਾ ਜ਼ਰੂਰੀ ਨੇ ਉਹ ਲੈ ਲੈਣੇ ਆਪਾਂ ਨੇ। ਕਸ਼ਮੀਰੀ ਮਿਰਚ ਹਨਾ, ਦੇਗੀ ਮਿਰਚ, ਹਿੰਗ ਆਪਣੀ ਹੈਗੀ ਆ ਹਜੇ ਹਨਾ।
ਜ਼ਿਆਦਾਤਰ ਮੰਮਾ ਦੀਆਂ ਕਿਚਨ ਦੀਆਂ ਹੀ ਚੀਜ਼ਾਂ ਨੇ।
ਚਾਟ ਮਸਾਲਾ ਹੈਗਾ ਹਨਾ ਸਰ? ਹੋਰ ਕੀ ਲੈਣਾ?
ਆਪਾਂ ਸ਼ਾਪਿੰਗ ਕਰ ਹੁਣ ਸ਼ਾਪਿੰਗ ਕਰਦੇ ਆ, ਬਾਅਦ ਚ ਮਿਲਦੇ ਆ ਗਾਇਸ।
ਆਇਲ ਵੀ ਹੋ ਲੈਣੀ।
ਸ਼ਾਪਿੰਗ ਗਾਇਸ ਅਸੀਂ ਕਰ ਲਈ। ਅਸੀਂ ਇੱਕ ਫੈਸਲਾ ਲਿੱਤਾ
ਮੰਮੀ ਯਾਰ ਅੱਜ ਤੋਂ ਬਾਅਦ ਨਹੀਂ ਆਉਣਾ ਹੈਗਾ।
ਕਿ ਅੱਜ ਤੋਂ ਬਾਅਦ ਅਸੀਂ ਮੰਮਾ ਨਾਲ ਹੀ ਆਉਣਾ, ਅਸੀਂ ਪਾਪਾ ਨਾਲ ਹੀ ਆਵਾਂਗੇ।
ਆਇਓ
ਬਈ ਮੰਮਾ ਤਾਂ ਲੈਣ ਹੀ ਨਹੀਂ ਦਿੰਦੇ ਹੈਗੇ,
ਮੰਮਾ, ਬਾਪ ਮੰਮਾ ਫਾਲਤੂ ਦੇ ਪੈਸੇ ਨਹੀਂ ਬਰਬਾਦ ਕਰਾਉਂਦੀ ਬਸ।
ਪਾਪਾ ਪਾਪਾ ਤਾਂ ਲੈਣ ਦੇ ਦਿੰਦੇ ਨੇ।
ਸਾਡੇ ਪਾਪਾ ਸਭ ਤੋਂ ਬੈਸਟ ਨੇ।
ਹਾਂਜੀ ਫਰੈਂਡਸ, ਅਸੀਂ ਜੂਸ ਪੀਣ ਆਏ ਆ ਹੁਣ ਇੱਥੇ। ਇੱਥੇ ਫਰੈਸ਼ ਜੂਸ ਮਿਲਦਾ ਵਧੀਆ, ਤੇ ਹੁਣ ਅਸੀਂ ਇੱਥੇ ਜੂਸ ਪੀਣਾ ਹੈ। ਜੂਸ ਪੀ ਕੇ ਫਿਰ ਜਾਵਾਂਗੇ ਬਸ ਘਰ ਨੂੰ। ਸ਼ਾਪਿੰਗ ਅਸੀਂ ਕਰ ਲਈ ਜਿਹੜੀ ਕਰਨੀ ਸੀ। ਚਲੋ ਜੀ, ਉਰੇ Song ਚੱਲਦੇ ਆ, ਕਾਪੀਰਾਈਟ ਆਉਣ ਦਾ ਡਰ ਆ। ਤੁਹਾਨੂੰ ਫਿਰ ਮਿਲਦੇ ਆ।
ਮੰਮਾ ਨੂਨ ਪਵਾ ਦਿਓ ਮੇਰੇ ਵਾਲੇ 'ਚ, ਨੂਨ ਪਵਾ ਦਿਓ। ਹੁਣ ਅਸੀਂ ਗਾਇਸ ਜਾ ਰਹੇ ਹਾਂ ਘਰੇ, ਘਰ ਨੂੰ ਵਾਪਸ। ਹਾਂਜੀ ਬੋਲੋ ਜੀ ਡਰਾਈਵਰ ਜੀ। ਸਾਡਾ ਡਰਾਈਵਰ ਸਾਡਾ
ਅਸੀਂ ਬਸ ਹੁਣ ਘਰ ਨੂੰ ਚੱਲੇ ਆ। ਸਾਡਾ ਘੰਟੇ ਕੁ ਦਾ ਕੰਮ ਸੀਗਾ, ਘੰਟੇ ਤੋਂ ਵੀ ਸੱਤਾਂ ਨੇ ਪੌਣਾ ਕੁ ਘੰਟਾ ਹੀ ਹੋਇਆ ਆ ਇਹਨੂੰ, ਤੇ ਹੁਣ ਬਸ ਖੰਨੇ ਤੋਂ ਦਸ ਮਿੰਟਾਂ ਦੇ ਵਿੱਚ ਘਰ।
ਆ ਗਾਇਸ ਸਾਡਾ ਮੰਦਿਰ ਆ,
ਸਾਡਾ ਮੰਦਿਰ ਸ਼ੀਤਲਾ ਮਾਤਾ ਦਾ ਮੰਦਿਰ, ਸਾਡੇ ਪਿੰਡ ਦਾ ਮੰਦਿਰ।
ਸ਼ੀਤ ਸਾਡੇ ਪਿੰਡ ਦਾ ਮੰਦਿਰ, ਮਤਲਬ ਸ਼ੀਤਲਾ ਆ ਸ਼ੀਤਲਾ ਮਾਤਾ ਦਾ ਮੰਦਿਰ। ਜੈ ਮਾਤਾ। ਆ ਸਾਡੇ ਹਰੇ ਭਰੇ ਖੇਤ ਨੇ ਸਾਡੇ ਪਿੰਡ ਦੇ।
ਹਾਂਜੀ। ਗਾਇਸ ਗਾਇਸ ਗਾਇਸ
ਹਾਏ ਹਾਏ ਆਊਚ,
ਉਹ ਸਾਡਾ ਪਿੰਡ ਆ।
ਉਹ ਸਾਡਾ ਪਿੰਡ ਆ। ਤੇ ਆ ਦੇਖੋ, ਤੁਹਾਨੂੰ ਕਹਿੰਦੇ ਸੀ ਨਾ,
ਓਨਲੀ ਸਾਨੂੰ ਸੱਤ ਮਿੰਟ ਲੱਗੇ ਨੇ ਪਿੰਡ ਪਹੁੰਚਣ ਨੂੰ।
ਤੁਹਾਨੂੰ ਗਾਇਸ ਕਹਿੰਦੇ ਸੀ ਨਾ ਕਿ ਸਾਡੇ ਪਿੰਡ
ਮੰਮਾ ਦਸ ਕਿਹਾ ਸੀਗਾ, ਸੱਤ ਮਿੰਟਾਂ ਦੇ ਵਿੱਚ ਪਿੰਡ ਕੀ ਹੋ ਗਿਆ।
ਪਲਟੀ ਟਰਾਲੀ ਬਹੁਤ ਭਾਰਤੀ।
ਓ ਗਾਇਸ ਸ਼ਾਇਦ ਫਸ ਗਿਆ ਟਰੈਕਟਰ।
ਹੁਣ ਕੱਢਣਗੇ ਤਾਂ ਨਾ
ਤੇ ਆ ਸਾਡੇ ਪਿੰਡ ਦੀ ਹੋ ਗਈ ਐਂਟਰੀ।
ਆਹ ਦਿਖਾ ਪਿੰਡ, ਦਿਖਾ ਇੱਧਰ। ਇਹ ਕਹਿੰਦੇ ਅਸੀਂ ਤੁਹਾਡੇ ਤੋਂ ਮੂਹਰੇ ਕੱਢ ਲਾਂਗੇ।
ਚੱਲ
ਮੰਮੀ ਤਾਂ ਇਹ ਮੰਮਾ ਨੂੰ ਰੇਸਾਂ ਦਾ ਸ਼ੌਂਕ ਨਹੀਂ।
ਨਾ ਨਾ
ਬਈ ਮੈਂ ਹੁਣ ਬੈਠਾ ਹੁੰਦਾ ਸਕੂਟਰੀ ਅੱਗ ਲੱਗ ਜਾਂਦੀ ਤੇ ਮੈਂ ਛੱਡਦਾ ਇਹ ਕੰਮ ਹੋ ਜਾਂਦਾ।
ਆ ਵੀ ਆ ਜ਼ਿਆਦਾ ਹੋ ਆ। ਦੇਖੋ ਗਾਇਸ,
ਉਹ ਦੇਖੋ ਸਾਡੇ ਪਿੰਡ ਦਾ ਗਵਾੜੀ ਹੈ।
ਇੱਥੇ ਸਾਡੇ ਮੇਲਾ ਲੱਗਦਾ
ਇੱਥੇ ਸਾਡੇ ਲੱਗਦਾ ਹੁੰਦਾ ਮੇਲਾ, ਮਾੜੀ ਦਾ ਮੇਲਾ।
ਤੇ ਬੱਸ ਲੈ
ਬਸ ਆਊਗਾ ਛੇਤੀ ਛੇਤੀ, ਬਸ ਆਓ ਜਾਵੇ।
ਤੇ ਤੁਸੀਂ ਸਾਰੇ ਜਾਣੇ ਆਏ ਹੋ ਇੱਥੇ, ਸਾਨੂੰ ਮਿਲਿਓ।
ਤੇ ਗਾਇਸ ਮਜ਼ੇ ਬਹੁਤ ਆਉਂਦੇ ਹੁੰਦੇ ਆ।
ਤੁਸੀਂ ਸਾਰੇ ਜਾਣੇ ਇੱਥੇ ਆਏ, ਸਾਨੂੰ ਮਿਲਿਓ।
ਆ ਇੱਧਰ ਅਸੀਂ ਜਾਵਾਂਗੇ ਸਿੱਧਾ ਸਾਡੇ ਘਰ ਵੱਲ।
ਅੰਦਰ ਦੀ ਆ ਦੇ।
ਇਹਦੀ ਉਛਲ ਛਾਲ ਜੀ ਬਹੁਤ ਵੱਜਦੀ। ਤੇ ਆ ਆ ਗਿਆ ਗਾਇਸ ਸਿੱਧਾ ਰੋਡ, ਤੇ ਹੁਣ ਇੱਧਰ ਆਊਗਾ ਸਾਡਾ ਘਰ। ਸਾਡਾ ਗਾਇਸ ਦੇਖੋ, ਦੇਖੋ ਗਾਇਸ ਹਾਲਤ
ਤੁਹਾਡੀ ਹਾਲਤ ਕਾਹਦੀ ਹੋ ਗਈ? ਜਾਂ ਤੁਸੀਂ ਤੇਲ ਨਹੀਂ ਲਾਉਣ ਵਾਲਾ ਤਾਂ ਕਰਕੇ ਹਾਲਤ ਆ ਇਹਨਾਂ।
ਆ। heavy driver ਆ ਦੇਖੋ ਗਾਇਸ, ਹੁਣ ਮੰਮਾ ਮੰਨਦੇ ਨਹੀਂ। ਅਸੀਂ ਹਮੇਸ਼ਾ ਪਾਪਾ ਨੂੰ ਹੀ ਵੋਟ ਦੇਵਾਂਗੇ। ਤੁਸੀਂ ਇੰਨੀ ਵਧੀਆ ਮੰਮੀ ਨੇ ਤਾਂ ਡਰਾਈਵਿੰਗ ਕੀਤੀ ਹੈ ਨਾ, heavy driver ਆ ਮੰਮੀ ਸਾਡੀ।
ਨਹੀਂ ਜੀ, ਉਹ ਪਤਾ ਕੀ ਹੈ, ਸਾਡੇ ਨਾਲ ਰਸਤਾ ਟੁੱਟਿਆ ਹੋਇਆ ਬਹੁਤ ਆ, ਬਹੁਤ ਜ਼ਿਆਦਾ ਖਰਾਬ ਆ।
ਹਾਂ, ਅਸੀਂ ਗਾਇਸ ਦੋ ਮਿੰਟ, ਅਸੀਂ ਜੋ ਵੀ ਗੱਲ ਕਰਾਂਗੇ ਉਹ ਸਾਡੀ ਸੀਰੀਅਸ ਨਾ ਲਿਓ, ਅਸੀਂ ਜਸਟ ਮਜ਼ਾਕ ਉਡਾਉਂਦੇ ਹੁੰਦੇ ਆ, ਹਨਾ ਮੰਮਾ?
ਹਾਂ, ਤੇ ਫਿਰ ਇਹ ਕਹੀ ਜਾਣ ਮੰਮਾ ਤੁਸੀਂ ਹੌਲੀ ਬਹੁਤ ਭਜਾਉਂਦੇ, ਹੌਲੀ। ਮੈਂ ਕਿਹਾ ਲੈ ਫਿਰ ਆਪਾਂ ਭਜਾ ਦਿੰਦੇ ਆ, ਤੁਹਾਡੇ ਪਾਸੇ ਫੁੱਟਣ, ਤੁਹਾਡਾ ਕੁਛ ਫੁੱਟੇ, ਆਪਾਂ ਨੂੰ ਕੋਈ ਉਹ ਨਹੀਂ। ਤੇ ਅਸੀਂ ਆ ਗਏ ਜੀ ਘਰੇ, ਸੌਦਾ ਪੱਤਾ ਅਸੀਂ ਲੈ ਆਏ ਤੇ ਹੁਣ ਬਸ ਚੇਂਜ ਕਰਦੇ ਆ ਕੱਪੜੇ। ਆਹ ਸਾਡਾ ਦੇਖ ਲਓ ਮਖੌਲ ਕਰਦਾ heavy driver, ਕਹਿੰਦੇ ਮੰਮਾ heavy driver ਆ ਸਾਡਾ।
ਮੰਮਾ ਮੰਮਾ ਦੇਖ ਲਓ ਹੁਣ।
ਤੇ ਬਸ ਜੀ ਹੁਣ ਅਸੀਂ ਜਾਇਆ ਸ਼ਾਪਿੰਗ ਕਰਿਆ ਤੇ ਥੋੜੀ ਜਿਹੀ ਸੀਗੀ, ਥੋੜਾ ਜਿਹਾ ਸਮਾਨ ਸੀਗਾ ਲੈ ਕੇ ਆਉਣੇ ਵਾਲਾ ਹਨਾ, ਜ਼ਿਆਦਾ ਤਾਂ ਫਿਰ ਇਹਦੇ ਪਾਪਾ ਨਾਲੇ ਆਊਗਾ, ਜਾਣੀ ਮੇਨ ਮੇਨ ਚੀਜ਼ਾਂ ਜਿਹੜੀਆਂ ਖਤਮ ਹੋਈਆਂ ਹੋਈਆਂ ਸੀ ਉਹ ਲੈ ਆਏ ਆਪਾਂ।
ਅੱਜ ਤਾਂ ਮੰਮਾ ਨੇ ਚਲਾਈ ਵੀ ਬਹੁਤ ਟਾਈਮ ਬਾਅਦ ਆ।
ਹਾਂ, ਮੈਂ ਕਿੰਨੇ ਟਾਈਮ ਬਾਅਦ ਚਲਾਈ ਅੱਜ ਸਕੂਟਰੀ, ਕਿਉਂਕਿ ਮੈਂ ਕਦੇ ਜਾਂਦੀ ਨਹੀਂ ਹੈਗੀ। ਜਦੋਂ ਐਮਰਜੈਂਸੀ ਹੋ ਜਾਂਦੀ ਆ ਵੀ ਹਾਂ ਹੁਣ ਆਹ ਚੀਜ਼ ਜਾਏ ਬਿਨਾਂ ਸਰਨਾ ਹੀ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਥੋੜਾ ਜਿਹਾ ਸਮਾਨ ਸੀਗਾ, ਐਗਜ਼ਾਮ ਇੱਕ ਤਰੀਕ ਨੂੰ ਸ਼ੁਰੂ ਨੇ, ਤਾਂ ਕਰਕੇ ਇਹਦੇ ਪਾਪਾ ਨੇ ਜਿਹੜੇ ਉਹਨਾਂ ਕੋਲ ਟਾਈਮ ਨਹੀਂ ਹੈਗਾ, ਜਾ ਨਹੀਂ ਸੀ ਸਕਦੇ, ਤੇ ਤਾਂ ਕਰਕੇ ਸਾਨੂੰ ਥੋੜਾ ਜਿਹਾ ਜਾਣਾ ਪੈਣਾ ਹੀ ਸੀਗਾ।
ਮੰਮਾ
ਚਲੋ ਜੀ, ਹੁਣ ਤੁਹਾਨੂੰ ਫੇਰ ਮਿਲਦੇ ਆ ਚੇਂਜ ਵੇਂਜ ਕਰਕੇ ਤੁਹਾਨੂੰ ਸ਼ਾਮ ਤੱਕ, ਜਦ ਦੇਖਦੇ ਆ ਕੁਛ ਹੋਰ ਸ਼ੂਟ ਕਰਾਂਗੇ, ਫਿਰ ਮਿਲਦੇ ਆ ਤੁਹਾਨੂੰ। ਵੀ ਇੱਕ ਉੱਤੇ ਖਾਲੀ ਡੱਬਾ ਪਿਆ ਹੋਊਗਾ ਪੁੱਤ, ਉਹ 'ਚ ਚੌਲ ਪਾਉਣ ਨੂੰ ਲਿਆ, ਉੱਪਰ ਬੜਾ ਖਾਲੀ ਡੱਬਾ ਪਿਆ ਹੋਊਗਾ ਜਿਹੜਾ ਦੂਜੇ ਜਿਹੇ 'ਚ ਪਾਉਣੇ ਹੁੰਦੇ ਆ ਆਪਾਂ, ਕੰਟੇਨਰ ਜਿਹਾ।
ਕੰਟੇਨਰ
ਹਾਂ, ਉੱਪਰ ਦੇਖ ਕੇ ਲੈ ਕੇ ਆਓ ਦੂਜੀ ਸਾਈਡ ਤੇ।
ਕੰਟੇਨਰ ਜਿਹਾ।
ਅਹ ਹਾਂਜੀ ਫਰੈਂਡਸ, ਆਏ ਜਿਹੜੇ ਆਪਾਂ ਸੌਦੇ ਪੱਤੇ ਲੈ ਕੇ ਆਏ ਆ, ਅਹ ਕਾਲੀ ਮਿਰਚ ਲੈ ਕੇ ਆਏ ਆ, ਮਾਚਿਸ ਲੈ ਕੇ ਆਏ ਆ ਤੇ ਸਹਿਜ ਲੈ ਕੇ ਆਈ ਆ, ਤੇ ਆਹ ਕੀ ਆ ਕਿੱਟ ਆ ਇਹਦੀ, ਤੇ ਪੈਨ ਲੈ ਕੇ ਆਈ ਆ, ਦੋ ਪੈਨਸਲਾਂ ਲੈ ਕੇ ਆਈ ਆ ਤੇ ਇੱਕ ਆਹ ਸਕੇਲ ਲੈ ਕੇ ਆਈ ਆ ਤੇ ਇੱਕ ਹੋਰ ਕੀ ਸੀਗਾ ਸ਼ਾਇਦ ਤੇਰਾ, ਬਸ ਇੱਕ ਆਹ ਆਇਲ ਦੀ ਬੋਤਲ ਲੈ ਕੇ ਆਈ ਤੇ ਇੱਕ ਛੋਟੀ ਲਿਆਈ ਮੈਂ, ਕਿਉਂਕਿ ਸ਼ਾਇਦ ਪਾਪਾ ਦੇ ਨਾਲ ਜਾ ਕੇ ਲੈ ਕੇ ਆਵਾਂਗੇ।
ਬਸ ਮੇਰਾ ਹੋਰ ਕੁਛ ਨਹੀਂ।
ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ, ਜਿਵੇਂ ਕਿ ਆਹ ਨਮਕੀਨ ਬੱਚੇ ਚਲੋ ਸਕੂਲ ਤੋਂ ਆ ਕੇ ਹਨਾ ਖਾ ਲੈਂਦੇ ਨੇ, ਤੇ ਇੱਧਰ ਆਪਣੇ ਆਹ ਖਤਮ ਹੋਈ ਹੋਈ ਆ ਅਹ ਸੀਗੀ ਪਾਸਤਾ, ਪਾਸਤਾ
ਮੈਕਰੋਨੀ, ਮੈਕਰੋਨੀ, ਹਾਂ ਇਹ ਪਾਸਤਾ ਹੈ।
ਪਾਸਤਾ ਹੈ, ਮਕਰੋਨੀ ਤਾਂ ਲੈ ਕੇ ਨਹੀਂ ਆਉਂਦੀ ਫਿਰ ਮੈਂ। ਤੇ ਇਹਨਾਂ ਨੂੰ ਮੈਂ ਕਿਹਾ ਹੁਣ ਬਾਕਸ 'ਚ ਪਾ ਕੇ ਰੱਖ ਦਿੰਦੇ ਆ, ਜਿਵੇਂ ਨਾ ਅਭਿਜੋਤ ਦੇ ਫੇਵਰੇਟ ਨੇ ਆ ਟਾਈਗਰ ਪਸੰਦ ਨੇ ਇਹਨੂੰ।
ਇਹਨੂੰ ਇਤਨਾ ਰੱਬਾ ਕਿੱਥੇ ਪਿਆ?
ਓਹੋ, ਬਾਅਦ ਚੋਂ ਪਾ ਲੈਂਦੀ ਆ ਮੈਂ।
ਚੱਲ ਬਾਪੂ ਬਾਪੂ
ਆ ਹੈਗੀ ਆ ਜੀ ਟਾਈਗਰ, ਇਹ ਅਭਿਜੋਤ ਨੂੰ ਪਸੰਦ ਆ, ਛੋਟੇ ਛੋਟੇ ਲਿਆਉਂਦਾ ਹੁੰਦਾ ਵਾ, ਸਕੂਲ ਨੂੰ ਵੀ ਕਈ ਵਾਰ ਲੈ ਜਾਂਦਾ, ਤੇ ਜਦ ਇਹਨੂੰ ਭੁੱਖ ਲੱਗਦੀ ਫਿਰ ਇਹ ਖਾ ਲੈਂਦਾ। ਇਹ ਪੈਕੇਟ ਲੈ ਕੇ ਆਏ ਸੀਗੇ ਆਪਾਂ, ਕਿਉਂਕਿ ਮੈਂ ਜ਼ਿਆਦਾ ਸਮਾਨ ਫਿਰ ਸਕੂਟਰੀ ਤੇ ਤੁਹਾਨੂੰ ਵੀ ਪਤਾ ਨਹੀਂ ਰੱਖ ਹੁੰਦਾ। ਇਹ ਸਿਰਫ ਅਸੀਂ ਉਨੇ ਕੁ ਦਿਨਾਂ ਲਈ ਲਿਆ ਹੈ ਜਿੰਨੇ ਕੁ ਦਿਨਾਂ ਲਈ ਇਹਦੇ ਪਾਪਾ ਗਏ ਹੋਏ ਨੇ ਨਾ। ਤੇ ਇਹ ਵਿੱਚ ਆਪਾਂ ਪਾ ਦਾਂਗੇ। ਉਸ ਤੋਂ ਬਾਅਦ ਆ ਸਾਡੀ ਮੈਡਮ ਜੀ ਦੀ,
ਮੈਮ ਜੀ ਦੀ ਸਾਰਿਆਂ ਦੀ ਉਹ ਆਹੋ।
ਸਾਡੀ ਮੈਮ ਜੀ ਦੀ ਜ਼ਿਆਦਾ ਏ।
ਨਹੀਂ, ਸਾਰਿਆਂ ਦੀ ਆ, ਮੈਂ ਇਕੱਲੀ ਨਹੀਂ ਖਾਂਦੀ ਮੰਮਾ, ਆਹ ਗੱਲ ਗਲਤ ਆ।
ਸਾਡੀ ਮੈਮ ਨੂੰ ਸਾਡੀ ਮੈਮ ਸਾਡੀ ਮੈਮ ਦਾ ਪਤਾ ਕੀ ਆ, ਸਾਡੀ ਮੈਮ ਨੂੰ ਜੇ ਭੁੱਖ ਲੱਗਦੀ ਹੈ ਨਾ, ਮੈਮ ਚੱਕਦੀ ਆ, ਮੈਗੀ ਬਣਾਉਂਦੀ ਆ, ਸਾਰੇ ਖਾ ਲੈਂਦੀ ਆ।
ਨਾ ਮੈਂ
ਤਾਂ ਅਸੀਂ ਆਪਣੀ ਮੂੰਗੀ, ਸਾਡੀ ਮੂੰਗੀ ਮੇਰੀ ਫੇਵਰੇਟ, ਤੇ ਦੇਗੀ ਮਿਰਚ, ਇਹ ਵੀ ਆਪਾਂ ਉੱਧਰ ਰੱਖਣੀ ਹੈ ਕਿਚਨ ਦੇ ਵਿੱਚ, ਇਹ ਵੀ ਕਿਚਨ 'ਚ ਰੱਖਾਂਗੇ।
ਮੂੰਗੀ ਮੱਸੀ।
ਆ ਮਾਚਿਸ ਵਾਲੇ ਹੈਗੇ, ਇਹਨਾਂ ਨੂੰ ਇੱਧਰ ਰੱਖ ਦੇ, ਮੈਗੀ ਸਾਰੀ ਇੱਧਰ ਰੱਖ ਦੇ। ਆ ਡੋਨਟਸ, ਇਹ ਮੈਨੂੰ ਬਹੁ- ਮੈਨੂੰ ਵਧੀਆ ਲੱਗਦੇ ਨੇ, ਨਹੀਂ ਮੈਨੂੰ ਬਹੁਤ ਘੱਟ ਪਸੰਦ ਆ ਇਹ, ਮੈਂ ਅਭਿਜੋਤ ਨੂੰ ਬਹੁਤ ਪਸੰਦ ਆ।
ਆ ਵੀ ਜੋ ਆ ਮੰਮਾ ਦਾ, ਆ ਵੀ ਜੋਤ ਦਾ।
ਇਹ ਜੀਰਾ, ਜੀਰਾ ਆਪਣਾ ਹਜੇ ਹੈਗਾ, ਇਹਨੂੰ ਵੀ ਇੱਧਰ ਰੱਖ ਦੇ। ਤੇ ਇਹ ਆਪਣਾ ਬਲੈਕ ਸਾਲਟ, ਇਹ ਚਾਹੀਦਾ ਆਪਾਂ ਕਿਚਨ 'ਚ, ਤੇ ਇਹਨੂੰ ਵੀ ਇੱਧਰ ਰੱਖ ਦੇ। ਤੇ ਇੱਕ ਇਹ ਵਾਲੀ ਲੈ ਕੇ ਆਇਆ ਬੂਟ ਪਾਲਿਸ਼, ਇਹਨਾਂ ਦੀ ਬਲੈਕ ਬੂਟ ਪਾਲਿਸ਼ ਸਕੂਲ 'ਚ ਲੈ ਕੇ, ਸਕੂਲ 'ਚ ਸਕੂਲ ਵਾਲੇ ਬੂਟਾਂ ਵਾਸਤੇ ਖਤਮ ਹੋਈ ਹੋਈ ਸੀਗੀ। ਤੇ ਇਹ ਲੈ ਕੇ ਆਏ ਆ ਸੈੱਲ, ਸਾਡੇ ਰਿਮੋਟ ਦੇ ਸੈੱਲ ਖਤਮ ਹੋ ਗਏ ਸੀਗੇ। ਤੇ ਇਹ ਹੈਗਾ ਇਹ ਧਨੀਆ ਪਾਊਡਰ, ਇਹਨੂੰ ਵੀ ਆਪਾਂ ਕਿਚਨ 'ਚ ਲੈ ਕੇ ਜਾਵਾਂਗੇ। ਕਾਲੀ ਮਿਰਚ ਵੀ ਕਿਚਨ 'ਚ ਲੈ ਕੇ ਜਾਵਾਂਗੇ, ਬਲੈਕ ਸਾਲਟ ਵੀ ਕਿਚਨ 'ਚ ਲੈ ਕੇ ਜਾਵਾਂਗੇ।
ਉਹ ਵੀ ਦਿਖਾ ਦਿਓ, ਅਭੀ ਜੋਤ ਦਿਖਾ ਰਿਹਾ।
ਓ ਮਾਈ ਗੋਡ, ਗੰਦੀ ਬਹੁਤ ਹੁੰਦੀ ਹੈ ਇਹ।
ਨਹੀਂ, ਟੇਸਟੀ ਹੁੰਦੀ ਆ।
ਇੰਨੀ ਟੇਸਟੀ ਹੁੰਦੀ ਆ, ਤੁਸੀਂ ਖਾਂਦੇ ਤਾਂ ਪਹਿਲਾਂ ਹੁੰਦੇ ਸੀ।
ਨਾ ਇਹ ਕਿੱਥੋਂ ਖਾਣੀ ਆ ਮੈਂ?
ਡੋਨਟ ਖਾ ਕੇ ਜੇ ਤੇ ਡੋਨਟ ਹੋ ਗਈ ਹੋਈ ਆ।
ਡੋਨਟ ਦਾ ਟੇਸਟ ਅਲੱਗ ਆ, ਇਹ ਤਾਂ ਜ਼ਿਆਦਾ ਡਾਰਕ ਜਿਹੀ ਹੁੰਦੀ ਆ।
ਦੁੱਧ ਨਹੀਂ ਲੱਗਦਾ।
ਤੇ ਇਹ ਆਪਣੇ ਰਾਈਸ ਨੇ ਹਜੇ ਜਿੰਨੇ ਕੁ ਦਿਨ ਆਪਾਂ ਸਾਰ ਲਾਂਗੇ ਇਹਨਾਂ ਨਾਲ।
ਗਾਇਸ, ਜਿੰਨੇ ਵੀ ਬੱਚੇ ਦੇਖਦੇ ਆ, ਇਹਨੂੰ ਵੋਟ ਪਾਇਓ, ਬਹੁਤ ਸਵਾਦ ਹੁੰਦੀ ਹੈ।
ਤੇ ਉਸ ਤੋਂ ਬਾਅਦ ਆਪਣੀ ਟੋਮੈਟੋ ਕੈਚਅਪ ਆ ਜਿਹੜੀ ਖਤਮ ਹੋ ਗਈ ਸੀ, ਉਹ ਲਿਆਂਦੀ ਆ। ਆਇਲ ਲੈ ਕੇ ਆਏ ਆ ਤੇ ਅਭਿਜੋਤ ਦੇ ਸਟਿੱਕੇ ਲੈ ਕੇ ਆਏ ਆ।
ਗਾਇਸ ਗਾਇਸ ਜਿਹੜੇ ਬੱਚੇ ਸਾਨੂੰ ਦੇਖਦੇ ਆ, ਉਹ ਉਹ ਇਹਨੂੰ ਵੋਟ ਪਾਇਓ, ਸਵਾਦ ਹੁੰਦੀ ਹੈ ਜਾਂ ਬੇਕਾਰ ਹੁੰਦੀ ਹੈ।
ਇਹ ਬੱਚਿਆਂ ਨੂੰ ਤਾਂ ਸਵਾਦ ਲੱਗਦੇ, ਮੈਨੂੰ ਨਹੀਂ ਸਵਾਦ ਲੱਗਦੇ।
ਫੇਰ
ਚਲੋ ਜੀ, ਇੰਨੇ ਕੁ ਸਾਡੇ ਸੌਦੇ ਸੀਗੇ, ਅਸੀਂ ਲੈ ਆਏ। ਤੇ ਬਾਕੀ ਜੇ ਤੁਹਾਨੂੰ ਸਾਡੇ ਅੱਜ ਦਾ ਵਲੌਗ ਵਧੀਆ ਲੱਗਿਆ ਤੇ ਸਾਡਾ ਮੇਰਾ ਜਿਹੜਾ ਮੁੰਡਾ ਹੈ ਨਾ, ਇਹ ਬਹੁਤ ਬੋਲਦਾ ਹੈ, ਹੁਣ ਨਹੀਂ ਬੋਲਦਾ। ਪਹਿਲਾਂ ਇਹ ਪਹਿਲਾਂ ਇਹ ਪਹਿਲਾਂ ਇਹ ਸਾਰੇ ਰਸਤੇ 'ਚ
ਲੋ ਗਾਇਸ, ਖਾ ਲੋ।
ਹਲੋ ਗਾਇਸ, ਖਾ ਲਓ।
ਇਹਨੇ ਬਹੁਤ ਹਸਾਇਆ, ਸਾਰੇ ਰਸਤੇ 'ਚ ਇਹ ਹਰ ਰਸਤੇ 'ਚ ਰੌਲਾ ਪਾਉਂਦਾ ਆਇਆ ਪੂਰਾ ਸਕੂਟਰੀ ਦੇ ਉੱਤੇ।
ਆ ਲੋ ਗਾਇਸ, ਖਾ ਲਓ, ਮੈਂ ਖਾ ਲਈ। ਲੈ।
ਅਭੀ ਗੀਤ ਕਿਹੜਾ ਗਾਉਂਦਾ ਸੀ ਹੁਣ ਸੁਣਾਈ?
ਕਿਹਦਾ?
ਨਾ ਰਹਿਣ ਦੋ।
ਨਾ ਨਾ, ਇਹ ਸੁਣਾਉਂਦਾ ਸੀ, ਕਹਿੰਦਾ ਹਾਂ ਸਾਲੇ ਦਾ ਨੀ ਬਿੱਲੋ, ਹੁਣ ਕਹਿੰਦਾ ਸੀ ਜਿਹੜਾ ਡਰ ਕਿਸ ਸਾਲੇ ਦਾ ਨੀ ਬਿੱਲੋ ਸੁਣਾ।
ਨਹੀਂ ਨਹੀਂ
ਹਾਏ, ਕੀ ਤੋਂ ਦੂਰ ਹੋਣ ਦਾ ਡਰ ਲੱਗਦਾ ਤੈਨੂੰ, ਦੱਸ ਦੇ।
ਯਾਰ।
ਹਮ।
ਤਾਂ ਹੀ ਤੈਨੂੰ ਗੀਤ ਆਉਂਦਾ ਇਹ ਇਹੋ ਜਿਹਾ।
ਨਾ।
ਕੀ ਤੋਂ ਦੂਰ ਹੋਣ ਨੂੰ ਡਰ ਲੱਗਦਾ ਹੈ? ਕਿਉਂਕਿ ਉਹ ਤਾਂ ਐਂ ਕਹਿੰਦਾ ਹੁੰਦਾ, ਡਰ ਲੱਗਦਾ ਏ ਤੇਰੇ ਤੋਂ ਦੂਰ ਹੋਣ ਨੂੰ।
ਮੈਂ
ਡਰ ਕਿਸ ਹੂੰ ਤੈਨੂੰ ਕੀ ਤੋਂ ਡਰ ਲੱਗਦਾ ਦੂਰ ਹੋਣ ਤੋਂ?
ਆਂ ਥੋੜੀ ਨਾ ਹੁੰਦਾ।
ਇੱਕ ਵਿਜੋਤ ਹੋਰ ਕਰ ਗਾਣਾ ਗਾਉਂਦਾ, ਗਾਣਾ ਨਹੀਂ ਜੀ ਉਹ ਗਾਇਸ, ਉਹ ਇੱਕ ਰਿੰਗਟ ਉਹਦੀ।
ਹਾਏ, ਮੈਨੂੰ ਆ ਬਹੁਤ ਸਵਾਦ ਲੱਗਦੇ ਨੇ ਗਾਇਸ ਖਾਣ ਨੂੰ।
ਆ
ਗਾਇਸ, ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ ਖਾਣ ਨੂੰ?
ਖਾਇਓ ਨਾ।
ਨਾ, ਖਾਂਦੀ ਨਹੀਂ ਹੈਗੀ। ਹੁਣ ਤਾਂ ਮੈਂ ਕਦੇ ਛੱਡੇ ਨੇ, ਜਦ ਦੀ ਮੇਰੇ ਪਥਰੀ ਦਾ ਦਰਦ ਉੱਠਿਆ ਸੀਗਾ।
ਸਲੇਟੀ ਵੀ ਤੁਸੀਂ ਬਹੁਤ ਖਾਂਦੇ ਹੁੰਦੇ।
ਬਹੁਤ ਸਲੇਟੀਆਂ ਖਾਧੀਆਂ।
ਮੇਰੇ ਮੂੰਹ 'ਚ ਪਾਣੀ ਆ ਜਾਂਦਾ ਜਦ ਮੈਂ ਆਪਣੀ ਨਾਨੀ ਘਰੇ ਜਾਂਦਾ ਨਾ, ਉਹਨਾਂ ਕੂਲਰ 'ਚੋਂ ਸਲੇਟੀ ਵਰਗੀ ਸਮੈਲ ਆਉਂਦੀ ਹੁੰਦੀ ਆ।
ਗਾਇਜ਼, ਆ ਦੇਖੋ, ਮੈਂ ਤੁਹਾਨੂੰ ਇੱਕ ਝੂਠ ਬੋਲਿਆ। ਆ ਹੈਗਾ ਮੇਰਾ, ਇਹ ਅਵੀ ਦਾ ਨਹੀਂ। ਲੈ ਬਈ, ਤੇਰਾ ਹੀ ਹੈ।
ਮੇਰਾ ਤਾਂ
ਤੇ ਚਲੋ ਜੀ, ਜਿੰਨੀ ਕੁ ਸੀਗੀ ਆਪਾਂ ਨੂੰ ਲੋੜ, ਆਪਾਂ ਆਪਣੀ ਸ਼ਾਪਿੰਗ ਕਰਿਆ ਇਹ। ਬਾਕੀ ਹੁਣ ਜਾ
ਮੰਮਾ ਤੁਤਲਾ ਬੋਲਣਾ ਸਟਾਰਟ ਹੋ ਗਿਆ ਜਿੰਨੀ ਕਿ ਸ਼ੀਗੀ ਸ਼ੀਗੀ।
ਤੇ ਬਸ ਹੁਣ ਆਪਾਂ ਕੱਪੜੇ ਕੁੱਪੜੇ ਤਾਰਦੇ ਆਂ ਬਾਹਰੋਂ। ਕੱਪੜੇ ਆਪਣੇ ਬਹੁਤ ਵਧੀਆ, ਅੱਜ ਧੁੱਪ ਬਹੁਤ ਤੇਜ਼ ਸੀਗੀ, ਸੁੱਕ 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 ਚੁੱਕੇ ਨੇ। ਤੇ ਅਸੀਂ ਬੈੱਡ ਸ਼ੀਟ ਵੀ ਆਪਣੀ ਚੇਂਜ ਕਰ ਲਈ, ਗਰਮੀ ਵਾਲੀ ਕੱਢ ਕੇ ਅੱਜ ਵਿਛਾ ਲਈ, ਕਿਉਂਕਿ ਰਾਤ ਨੂੰ ਗਰਮੀ ਲੱਗਦੀ ਹੈ। ਜਦੋਂ ਗੇਟ ਇਹਦੇ ਪਾਪਾ ਘਰ ਹੁੰਦੇ ਨੇ, ਫਿਰ ਤਾਂ ਗੇਟ ਖੋਲ ਕੇ ਪੈ ਜਾਂਦੇ। ਰਾਤ ਅਸੀਂ ਪੱਖਾ ਲਾ ਕੇ ਪਏ ਆ ਇੱਕ ਨੰਬਰ ਦੇ ਉੱਤੇ। ਤੇ ਹੁਣ ਰਜ਼ਾਈਆਂ ਵੀ ਆਪਾਂ ਨੇ ਤੇ ਰਜ਼ਾਈਆਂ ਵੀ ਹੁਣ ਆਪਾਂ ਨੇ ਜਲਦੀ ਵਾਸ਼ ਕਰਕੇ ਰੱਖ ਦੇਣੀਆਂ ਨੇ ਬਸ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ।
ਇੱਕ ਨੰਬਰ ਦੇ ਉੱਤੇ।
ਤੇ ਬਾਕੀ ਆ ਜਿਹੜਾ ਸਮਾਨ ਹੈ ਕਿਚਨ 'ਚ ਜਾਊਗਾ ਹੁਣ, ਇਹਨੂੰ ਆਪਾਂ ਇਹਦੇ 'ਚ ਰੱਖਤਾ ਤੇ ਇਹ 'ਚੋਂ ਚੱਕਣਗੇ, ਖਾਣਗੇ। ਤੇ ਬਾਕੀ ਜੀ, ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੁਸੀਂ ਇਸ ਮੇਰੀਆਂ ਰੈਸਪੀਜ਼ ਨੂੰ ਬਹੁਤ ਪਿਆਰ ਦਿੰਦੇ ਹੋ, ਬਟ ਵਲੌਗਸ ਨੂੰ ਘੱਟ ਦਿੰਦੇ ਹੋ।
ਓਕੇ ਜੀ, ਬਾਏ ਬਾਏ।
ਪਲੀਜ਼ ਤੁਸੀਂ ਮੈਨੂੰ ਵਲੌਗਸ ਨੂੰ ਵੀ ਸਪੋਰਟ ਕਰਿਆ ਕਰੋ, ਵਲੌਗਸ ਵੀ ਦੇਖਿਆ ਕਰੋ, ਕਿਉਂਕਿ ਮੇਰੀ ਜਿਹੜੀ ਜ਼ਿਆਦਾ ਇੱਛਾ ਸੀਗੀ ਉਹ ਵਲੌਗਿੰਗ ਦੀ ਉਹ ਆ, ਕਿਉਂਕਿ ਮੈਨੂੰ ਰੈਸਪੀ ਦਾ ਚੈਨਲ ਤਾਂ ਮੈਂ ਹੋਰ ਵੀ ਬਣਾ ਲੂੰਗੀ, ਬਟ ਮੈਨੂੰ ਜਿਹੜੀ ਵਲੌਗਿੰਗ ਕਰਨੀ ਆ ਬਹੁਤ ਪਸੰਦ ਆ।
ਮੰਮਾ, ਮੇਰੀ
ਤੇ ਸਾਰੇ ਜਾਣੇ
ਮੰਮਾ, ਆਹ ਵਧੀਆ ਗੱਲ ਆ, ਰੈਸਿਪੀ ਦੀ ਚੈਨਲ ਹੋਰ, ਵਲੌਗਿੰਗ ਦਾ ਚੈਨਲ ਹੋਰ।
ਉਹ ਕਰਾਂਗੇ, ਬਹੁਤ ਜਲਦੀ ਦੇਖਾਂਗੇ।
ਮੰਮਾ,
ਤੇ ਪਰ ਮੈਨੂੰ ਜ਼ਿਆਦਾ ਪਿਆਰ ਹੈ ਜਿਹੜਾ ਤੁਸੀਂ ਵਲੌਗਿੰਗ ਨੂੰ ਵੀ ਦਿਆ ਕਰੋ, ਤੇ ਵਲੌਗਿੰਗ ਵੀ ਮੇਰੀ ਸ਼ੇਅਰ ਕਰ ਦਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਮੈਨੂੰ ਵਲੌਗ ਬਣਾਉਣੇ ਬਹੁਤ ਪਸੰਦ ਨੇ। ਤੇ
ਮੇਰੀ ਗੱਲ ਸੁਣੋ ਗਾਇਜ਼, ਤੁਸੀਂ ਮੇਰੇ
ਲੈ ਲੈ ਕੁੱਲ ਕੁੱਲ
ਮੇਰੀ ਮੇਰੀ ਮੰਮਾ ਦੇ ਤੁਸੀਂ ਵੀ ਉਹ ਵਧੀਆ ਲਿਆਉਂਗੇ, ਸ਼ੇਅਰ ਕਰਿਆ ਕਰੋਗੇ, ਮੈਂ ਤੁਹਾਡੇ ਨਾਲ ਗੱਲਾਂ ਕਰਿਆ ਕਰੂੰਗਾ ਸਾਰਿਆਂ ਨਾਲ।
ਹਾਂ ਲੈ ਲੈ, ਮੇਰਾ ਮੁੰਡਾ ਕਹਿੰਦਾ ਮੈਂ ਫਿਰ ਤੁਹਾਡੇ ਨਾਲ ਗੱਲਾਂ ਕਰਿਆ ਕਰੂੰਗਾ ਜੇ ਤੁਸੀਂ ਮੇਰੇ ਮੰਮਾ ਨੂੰ ਸ਼ੇਅਰ ਕਰਿਆ ਕਰੋਗੇ।
ਮੰਮਾ, ਇਹ ਖਾ ਲਓ।
ਬਾਕੀ ਜੀ, ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਚੈਨਲ ਨੂੰ ਕਰ ਲਿਆ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਐਂਡ ਹੈ।
ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, bye bye, take care, bye bye.